ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਦੱਸਦੇ ਹਾਂ ਕਿ ਇੱਕ ਆਪਾਂ ਕਾਲਾ ਪਤੀਲਾ, ਜੋ ਕਿ ਆਪਾਂ ਜਿਹ 'ਚ ਲੇਟੀ ਬਣਾਉਣੇ ਆ ਜਦੋਂ ਮੱਝਾਂ ਗਾਵਾਂ ਆਪਣੇ ਸੂੰਦੀਆਂ ਨੇ ਉਹਨਾਂ ਦੇ ਲਈ, ਤਾਂ ਇਹ ਬਾਹਰੋਂ ਬਹੁਤ ਕਾਲਾ ਹੋਇਆ ਪਿਆ। ਕਿਸੇ ਚੀਜ਼ ਨਾਲ ਆਪਾਂ ਇਹਦੀ ਕਾਲਸ ਲਾਉਂਦੇ ਹਾਂ ਤਾਂ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਹਦੇ ਲਈ ਆਪਾਂ ਨੇ ਲਈ ਆ ਇਨੋ ਦਾ ਪਾਊਚ ਇੱਕ, ਜਿਹਨੂੰ ਆਪਾਂ ਉੱਪਰ ਪਹਿਲਾਂ ਥੋੜ੍ਹਾ ਗਿੱਲਾ ਕਰਕੇ ਪਤੀਲੇ ਨੂੰ ਉੱਪਰ ਪਾ ਲਵਾਂਗੇ। ਐਵੇਂ ਥੋੜ੍ਹੇ ਸਾਰੇ ਇੱਕਣ ਆਪਾਂ ਲਾ ਲਵਾਂਗੇ। ਇੱਕ ਪਾਊਚ ਆਪਣਾ ਪੂਰਾ ਲੱਗ ਜੂਗਾ ਇਹਤੇ। ਅਤੇ ਨਾਲ ਹੀ ਆਪਾਂ ਨੇ ਲੈਣਾ ਕਾਪੀ ਦੇ ਕਾਗਜ਼, ਬੇਕਾਰ ਕਾਪੀ ਦੇ ਕਾਗਜ਼ ਆਪਾਂ ਉੱਪਰ ਲਾ ਦੇਣੇ ਨੇ। ਜੇ ਨਿਊਜ਼ ਪੇਪਰ ਹੋਵੇ ਤਾਂ ਉਦੋਂ ਵੀ ਵਧੀਆ ਗੱਲ ਆ। ਇਹਦੇ ਨਾਲ ਆਪਣਾ ਇਹਨੂੰ ਲੱਗੇ ਨੂੰ ਮਿੱਠਾ ਇਨੋ ਨੂੰ, ਜਿਹਦੇ ਨਾਲ ਕਿ ਕਾਲਸ ਉਗਲ ਜੂਗੀ। ਸਾਰੀ ਆਪਾਂ ਲਾ ਦੇਵਾਂਗੇ ਇੱਕਣ ਸਾਰੀ ਸਾਈਡ 'ਤੇ। ਅਤੇ ਇਹ ਸਾਰੇ ਕਾਗਜ਼ ਲਾਉਣ ਤੋਂ ਬਾਅਦ ਆਪਾਂ ਨੇ ਇਹਦੇ ਉੱਤੇ ਵੀ ਥੋੜ੍ਹਾ ਪੇਸਟ ਜਿਹਾ ਹੋ ਜਾਵੇ, ਉੱਪਰੋਂ ਆਪਾਂ ਨੇ ਕੋਲਡ ਡਰਿੰਕ ਲੈਣੀ ਆ, ਕੋਕੋ ਕੋਲਾ, ਉਹਦਾ ਉਹ ਥੋੜ੍ਹਾ ਥੋੜ੍ਹਾ ਉੱਪਰ ਛਿੜਕਾਅ ਜਿਹਾ ਕਰ ਦਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਲਾ ਕੇ ਪੰਦਰਾਂ ਤੋਂ ਵੀਹ ਮਿੰਟ ਤੱਕ ਲਈ ਰੱਖ ਦਾਂਗੇ, ਜਿਹਦੀ ਕਾਲਸ ਉਹ ਐਨ ਉਗਲ ਜੂਗੀ। ਐਵੇਂ ਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ। ਹਾਂਜੀ, ਦਸ ਪੰਦਰਾਂ ਮਿੰਟ ਤੋਂ ਬਾਅਦ ਹੁਣ ਆਪਾਂ ਇਹਨੂੰ ਲਾਹ ਦੇਣਾ ਉੱਪਰ ਕਾਗਜ਼ ਤੋਂ, ਅਤੇ ਇਹ ਜੋ ਆਪਣੀ ਕਾਲਸ ਆ ਇਹ ਉਗਲ ਜਾਂਦੀ ਹੈ ਇਹਦੇ ਨਾਲ। ਤੁਹਾਨੂੰ ਦਿਖਾਉਂਦੇ ਹਾਂ। ਅਤੇ ਇੱਥੇ ਆਪਾਂ ਲੈ ਲੈਣਾ ਇਹ ਵਾਲਾ ਸਕਰੱਬ, ਇਹਦੇ ਨਾਲ ਆਪਾਂ ਹਲਕਾ ਹਲਕਾ ਜਿਹਾ ਰਗੜਾਂਗੇ, ਨਾ ਕਿ ਬਹੁਤਾ ਜ਼ਿਆਦਾ ਜ਼ੋਰ ਲਾਉਣ ਦੀ ਜ਼ਰੂਰਤ ਆ। ਕਾਲਸ ਬਹੁਤ ਹੀ ਆਸਾਨੀ ਜਿਹੀ ਦੇ ਨਾਲ ਇਹ ਤੋਂ ਲਹਿ ਜੂਗੀ। ਤੁਹਾਨੂੰ ਦਿਖਾਉਂਦੇ ਹਾਂ ਵਾਸ਼ ਕਰਕੇ।
ਜਿਹੜੀ ਪਤੀਲੇ ਦੇ ਨਿਚਲੀ ਕਾਲਸ ਆ, ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਹੋ ਜੂਗੀ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਮਾੜਾ ਜਿਹਾ ਧੋ ਕੇ, ਬਹੁਤ ਫਰਕ ਪੈ ਗਿਆ। ਥੋੜ੍ਹਾ ਆਪਾਂ ਹੋਰ ਸਕਰਬ ਲਾ ਲਾਂਗੇ। ਦੇਖੋ, ਜਿਹੜੀ ਕਾਲਸ ਉਹ ਸਾਫ਼ ਹੋ ਗਈ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਹੀ ਸਾਫ਼ ਕਰ ਲੈਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਸਾਫ਼ ਕਰਕੇ ਜ਼ਰੂਰ ਦੇਖਿਓ। ਲਓ ਜੀ, ਆਪਣਾ ਪਤੀਲਾ ਕਾਫੀ ਹੱਦ ਤੱਕ ਸਾਫ਼ ਹੋ ਗਿਆ ਕਾਲਸ ਤੋਂ।